ਅੱਜ ਪਿੰਡ ਅਖਾੜਾ ਜਿਲਾ ਲੁਧਿਆਣਾ ਵਿਖੇ ਬਾਇਓਗੈਸ ਫੈਕਟਰੀ ਖਿਲਾਫ ਵਿਸ਼ਾਲ ਇਕੱਠ ਕਰਕੇ ਫੈਸਲਾ ਕੀਤਾ ਕਿ ਸਰਕਾਰੀ ਲਾਰਿਆਂ ਤੋਂ ਭਰੋਸਾ ਛੱਡ ਕੇ ਲੋਕ ਏਕੇ ਨੂੰ ਮਜ਼ਬੂਤ ਕੀਤਾ ਜਾਵੇ। ਮਨਜੀਤ ਸਿੰਘ ਧਨੇਰ, ਸੂਬਾ ਪ੍ਰਧਾਨ ਬੀਕੇਯੂ ਡਕੌਂਦਾ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਕੀਤੀ ਇਕੱਠ ਨੂੰ ਸੰਬੋਧਨ ਕਰਦਿਆਂ ਲੋਕ ਏਕੇ ਨਾਲ ਲੜੀਆਂ ਲੜਾਈਆਂ ਅਤੇ ਜਿੱਤਾਂ ਦਾ ਜ਼ਿਕਰ ਵੀ ਕੀਤਾ। ਇਕੱਠ ਨੂੰ ਸੰਬੋਧਨ ਕਰਨ ਵਾਲਿਆਂ ਵਿੱਚ ਬਲਵੰਤ ਸਿੰਘ ਘਟਾਣੀ ਬੀਕੇਯੂ ਡਕੌਂਦਾ, ਅਮਨਦੀਪ ਸਿੰਘ ਲਾਲਤੋ ਸੂਬਾ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਜਗਰੂਪ ਸਿੰਘ ਹਸਨਪੁਰ ਸੀ ਮੀਤ ਪ੍ਰਧਾਨ ਲੁਧਿਆਣਾ ਅਤੇ ਇੰਦਰਜੀਤ ਸਿੰਘ ਧਾਲੀਵਾਲ ਜ਼ਿਲ੍ਹਾ ਸਕੱਤਰ, ਪਾਲ ਸਿੰਘ ਡੱਲਾ ਬਲਾਕ ਪ੍ਰਧਾਨ, ਬਲਾਕ ਸਕੱਤਰ ਤਰਸੇਮ ਸਿੰਘ ਬਸੂਵਾਲ ਬਲਾਕ ਪ੍ਰਧਾਨ ਜਗਰਾਉਂ, ਲੱਖੀ ਮੋਹੀ ਯੂਥ ਪ੍ਰਧਾਨ, ਕੁਲਵਿੰਦਰ ਸਿੰਘ ਮੋਹੀ ਬੀਕੇਯੂ ਡਕੌਂਦਾ, ਹਰਦੀਪ ਬੋਪਾਰਾਏ ਯੂਥ ਆਗੂ, ਗੁਰਮਿੰਦਰ ਸੀਲੋਆਣੀ, ਅਮਨ ਸ਼ਰਮਾ ਰਾਏਕੋਟ ਜ਼ਿਲ੍ਹਾ ਮੀਤ ਪ੍ਰਧਾਨ ਲੁਧਿਆਣਾ ਸਮੇਤ ਵੱਖ-ਵੱਖ ਬੁਲਾਰਿਆਂ ਨੇ ਫੈਕਟਰੀ ਬੰਦ ਕਰਵਾਉਣ ਤੱਕ ਤਕੜੇ ਹੋ ਕੇ ਲੜਾਈ ਲੜਨ ਦਾ ਸੱਦਾ ਦਿੱਤਾ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅਖਾੜੇ ਪਿੰਡ ਦੇ ਵਿੱਚ ਫੈਕਟਰੀ ਖਿਲਾਫ ਵਿਸ਼ਾਲ ਇਕੱਠ।
ਸਰਪੰਚ ਸਾਹਿਬ ਅਮਨ ਸ਼ਰਮਾ, ਇਹ ਪਰਸੋਂ ਆਪਣੇ ਨਾਲ ਦਸ ਇਕਾਈਆਂ ਲੈ ਕੇ ਦੁਆਬਾ ਜਥੇਬੰਦੀ ਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਆ। ਦਸ ਇਕਾਈਆਂ ਇਹਨਾਂ ਦੇ ਨਾਲ ਆਈਆਂ ਨੇ ਤੇ ਹੋਰ ਇਕਾਈਆਂ ਬਾਰੇ ਵੀ ਇਹਨਾਂ ਦੀ ਕੋਸ਼ਿਸ਼ ਆ ਵੀ ਉਹ ਵੀ ਇਕਾਈਆਂ ਵਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਸ਼ਾਮਲ ਕਰ ਲਈਏ। ਇਹਨਾਂ ਦੇ ਵੱਲ ਤਰਫੋਂ ਆਪਾਂ ਇੱਕ ਇਹਨਾਂ ਦੇ ਅਹ, ਮਤਲਬ ਮਨ ਦੇ ਵਿੱਚ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆ ਜਿਹੜੀ ਕੈਂਸਰ ਗੈਸ ਫੈਕਟਰੀ ਲੱਗ ਰਹੀ ਆ, ਇਸ ਨੂੰ ਚੁਕਾਉਣ ਦੇ ਲਈ ਇਕੱਤਰ ਹੋਏ ਆ। ਤੁਹਾਨੂੰ ਪਤਾ ਹੀ ਆ ਕਿ ਇਸ ਗੈਸ ਫੈਕਟਰੀ ਨੂੰ ਲੱਗੇ ਨੂੰ ਆਪਾਂ ਤੀਹ ਲਿਖਿਆ ਹੋਇਆ ਵਾ, ਮਗਰ ਦੇਖ ਹੀ ਲਿਆ, ਅਪ੍ਰੈਲ ਤੋਂ ਸ਼ੁਰੂ ਹੋਇਆ ਸੀਗਾ ਮੋਰਚਾ ਆਪਣਾ। ਇਹ ਅੱਜ ਤੱਕ ਬਿਨਾਂ ਰੋਕ ਤੋਂ, ਬਿਨਾਂ ਕਿਸੇ ਰੁਕਾਵਟ ਜਾਰੀ ਆ ਤੇ ਉਨੀ ਦੇਰ ਤੱਕ ਇਹ ਮੋਰਚਾ ਆਪਣਾ ਜਾਰੀ ਰਹੂਗਾ ਜਿੰਨੀ ਦੇਰ ਆਪਾਂ ਇਹ ਫੈਕਟਰੀ ਬੰਦ ਨਹੀਂ ਕਰਾਂਗੇ। ਸਰਕਾਰ ਸਾਡੇ ਨਾਲ ਲੋਕਲ ਮੀਟਿੰਗਾਂ ਖੇਡ ਰਹੀ ਆ। ਆਪਾਂ ਪ੍ਰੋਗਰਾਮ ਦਿੱਤਾ ਸੀ ਗਿਆਰਾਂ ਤਰੀਕ ਨੂੰ, ਜਿਹੜਾ ਦਿੱਲੀ ਰੋਡ ਆ ਉਹ ਡੀਜੇ ਕੋਲੋਂ ਅਸੀਂ ਜਾਮ ਕਰਾਂਗੇ। ਉਸ ਤੋਂ ਪਹਿਲਾਂ ਸਰਕਾਰ ਹਰਕਤ ਵਿੱਚ ਆਈ। ਨੌ ਤਰੀਕ ਨੂੰ ਆਪਣੇ ਡੀਸੀ ਲੁਧਿਆਣੇ ਨੇ ਮੀਟਿੰਗ ਬੁਲਾਈ। ਉਹਦੇ ਵਿੱਚ ਆਈਜੀ, ਆਪਣੇ ਜਗਰਾਉਂ ਦੇ ਸਾਰੇ ਅਫਸਰ, ਖੰਨੇ ਦਾ ਏਡੀਸੀ, ਡੀਸੀ ਸਾਰੇ ਸ਼ਾਮਲ ਹੋਏ ਸੀਗੇ। ਗੱਲ ਲੰਬੀ ਹੋਈ ਪਰ ਕਿਸੇ ਵੀ ਤਲ ਪੱਤਣ ਨਹੀਂ ਲੱਗੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਬਲਕਾਰ ਸਿੰਘ ਐਮਐਲਏ ਨਾਲ ਮੀਟਿੰਗ ਕਰਵਾਵਾਂਗੇ। ਆਪਾਂ ਜਵਾਬ ਦੇਤਾ ਸੀਗਾ ਵੀ ਬਲਕਾਰ ਤੋਂ ਐਮਐਲਏ ਕੋਲੇ ਕੁਝ ਨਹੀਂ ਹੈ, ਉਹਦੇ ਉਹ ਕੋਈ ਅਥਾਰਟੀ ਨਹੀਂ ਹੈ। ਅਸੀਂ ਮੀਟਿੰਗ ਨਹੀਂ ਕਰਾਂਗੇ।
ਨੇ ਪੀੜ੍ਹੀ ਦਰ ਪੀੜ੍ਹੀ ਸੰਘਰਸ਼ੀ ਯੋਧੇ ਪੈਦਾ ਹੋਣਗੇ ਸਾਡੀਆਂ ਮਾਤਾਵਾਂ ਤੇ ਭੈਣਾਂ ਦੇ ਕੁੱਖਾਂ ਦੇ, ਕਿਉਂਕਿ ਤੁਸੀਂ ਸੇਧ ਦੇ ਕੇ ਚੱਲੇ ਹੋ ਆਪਣੀ ਆਉਣ ਵਾਲੀ ਪਨੀਰੀ ਨੂੰ। ਇਹ ਇਤਿਹਾਸ ਜਦੋਂ ਪੜ੍ਹੋਗੇ, ਸੰਘਰਸ਼ਾਂ ਦਾ ਇਤਿਹਾਸ ਪੜ੍ਹੋਗੇ, ਤਾਂ ਬਕਾਇਦਾ ਅਖਾੜੇ ਦਾ ਜ਼ਿਕਰ ਆਊ, ਸਾਡੇ ਬਜ਼ੁਰਗਾਂ ਦਾ ਜ਼ਿਕਰ ਆਊ, ਸਾਡੀ ਹੁਣ ਦੀ ਨੌਜਵਾਨ ਪੀੜ੍ਹੀ ਦਾ ਜ਼ਿਕਰ ਆਊਗਾ ਕਿ ਇੱਕ ਫੈਕਟਰੀ ਲੱਗਦੀ ਸੀ, ਜੇ ਉਹ ਫੈਕਟਰੀ ਲੱਗ ਜਾਂਦੀ ਤਾਂ ਸਾਡੇ ਬੱਚੇ, ਜਿਹੜੀ ਆਉਣ ਵਾਲੀ ਪੀੜ੍ਹੀ ਹੋਊਗੀ, ਉਹਨਾਂ ਨੂੰ ਪਤਾ ਕਿ ਅਸੀਂ ਜੇਕਰ ਪੂਰੇ ਸਰੀਰ ਤੰਦਰੁਸਤ ਹੈਗੇ ਆ ਤਾਂ ਸਾਡੇ ਉਹਨਾਂ ਬਜ਼ੁਰਗਾਂ ਨੌਜਵਾਨਾਂ ਨੇ ਸੰਘਰਸ਼ ਲੜਿਆ ਫੈਕਟਰੀ ਖਾਤਰ, ਤਾਂ ਉਹ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਅੱਗੇ ਵਧਣਗੀਆਂ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕਾਂ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਅਖਾੜੇ ਅਤੇ ਬਲਾਕ ਜਗਰਾਉਂ ਅਤੇ ਲੁਧਿਆਣੇ ਜ਼ਿਲ੍ਹੇ ਦੇ ਅਤੇ ਦੂਰੋਂ ਦੂਰੋਂ ਆਏ ਪਤਵੰਤੇ ਸੱਜਣੋ, ਮੇਰੀਆਂ ਮਾਈਆਂ, ਬੀਬੀਆਂ, ਭੈਣਾਂ, ਬਜ਼ੁਰਗੋ, ਨੌਜਵਾਨੋ, ਬੱਚਿਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਦਾ। ਜਿੰਨਾ ਕੁ ਅਸੀਂ ਆਸਾਂ ਉਮੀਦਾਂ ਲਾਈਆਂ ਸੀ ਇਕੱਠ ਦੀਆਂ, ਤੁਹਾਡੇ ਏਕੇ ਨੇ, ਸਹਿਯੋਗ ਨੇ ਇਕੱਠ ਜਿਹੜਾ ਰਿਕਾਰਡ ਤੋੜ ਹੋਇਆ, ਜਿਹਦੀ ਸਾਰੇ ਨਗਰ ਨੂੰ ਤੇ ਸਾਰੇ।
ਸਿੱਟ ਲੈਣੀ ਆ ਡਾਰ ਵੇ, ਹਮਲਾ ਹੁਣ ਮਾਰ ਕੇ ਥੀਆ, ਹਮਲਾ ਤੂੰ ਮਾਰ। ਸੰਘਰਸ਼ ਦੇ ਮੈਦਾਨ ਦੇ ਵਿੱਚ ਜੂਝ ਰਹੇ ਯੋਧਿਓ, ਮੈਨੂੰ ਪਤਾ ਤੁਹਾਨੂੰ ਭੁੱਖ ਲੱਗਿਆ ਜੀ। ਮੈਨੂੰ ਸਮਾਂ ਉਦੋਂ ਮਿਲਿਆ ਜਦੋਂ ਇਕੱਠ ਦੇ ਵਿੱਚ ਝੋਟਾ ਛੱਡ ਦਿੰਦੇ ਆ। ਫਿਰ ਵੀ ਆਸ ਆ, ਕਿਉਂਕਿ ਤੁਹਾਡੇ ਹਿੱਤ ਦੀ ਗੱਲ ਆ, ਭੁੱਖਿਆਂ ਢਿੱਡਾਂ ਨੂੰ ਗੰਢਾਂ ਦੇ ਕੇ ਦਸ ਮਿੰਟ ਆਪਾਂ ਸਾਂਝੇ ਕਰ ਲਈਏ, ਠੀਕ ਹੈ? ਅੱਜ ਮੈਂ ਤੁਹਾਡਾ ਧਿਆਨ ਉਸ ਪਾਸੇ ਲਿਜਾਣਾ, ਕਿਉਂਕਿ ਅਸੀਂ ਬਹੁਤ ਵੱਡੀ ਝਾਕ ਰੱਖੀ ਬੈਠੇ ਹੁੰਦੇ ਆ ਸਾਰੇ ਲੋਕਾਂ ਤੋਂ ਹੀ। ਮੈਨੂੰ ਤੀਹ ਅਪ੍ਰੈਲ ਜਾਂ ਇੱਕ ਮਈ ਨੂੰ ਤੇਜ ਦਾ ਫੋਨ ਜਾਂਦਾ, ਕਿਉਂਕਿ ਪਿੰਡ ਅਖਾੜੇ ਦੇ ਵਿੱਚ ਸਾਡੀ ਜਥੇਬੰਦੀ ਨਹੀਂ ਸੀ। ਸੱਚ ਆ ਵੀ ਇਹ ਕਹਿੰਦਾ ਵੀ ਸਾਡਾ ਪ੍ਰਧਾਨ ਰੁੱਸ ਗਿਆ ਵੀ ਤੁਸੀਂ ਆਹ ਮੋਰਚਾ ਕਿਉਂ ਸ਼ੁਰੂ ਕਰ ਲਿਆ, ਤੁਹਾਡੇ ਝੰਡੇ ਚਾਹੀਦੇ, ਕਿਉਂ ਵੀ ਰਾਤ ਨੂੰ ਝੰਡੇ ਮਿਲ ਗਏ ਸੀ। ਨਾਲ ਇੱਕ ਸੁਨੇਹਾ ਦਿੱਤਾ ਵੀ ਸਾਡੀ ਜਥੇਬੰਦੀ ਤਾਂ ਸੰਘਰਸ਼ਾਂ ਚੋਂ ਜਨਮੀ ਹੋਈ ਆ, ਅਸੀਂ ਤਾਂ ਮੈਂਬਰਸ਼ਿਪ ਹੀ ਇਹੋ ਜਿਹੇ ਅਖਾੜਿਆਂ 'ਚ ਦਿੰਦੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਉਸ ਦਿਨ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਬਈ ਇਸ ਡਾਰ ਨੇ ਲੰਬੀ ਹੋਣਾ, ਇਸ ਕਤਾਰ ਨੇ ਲੰਬੀ ਹੋਣਾ, ਕਿਉਂ ਹੋਣਾ, ਉਹਦੇ ਮੈਂ ਕਾਰਨ ਦੱਸੇ ਸੀ ਜੋ ਮੈਂ ਇਤਿਹਾਸ ਦੇ ਵਿੱਚੋਂ ਸਿੱਖਿਆ ਸੀ। ਆਹ ਗਦਰੀ ਗੁਲਾਬ ਕੌਰ ਦੀਆਂ ਵਾਰਸ ਭੈਣਾਂ, ਮਾਈ ਭਾਗੋ ਦੀਆਂ ਵਾਰਸ ਭੈਣਾਂ, ਤੁਸੀਂ।